ਹਾਂਜੀ ਦਰਸ਼ਕੋ, ਤੁਸੀਂ ਦੇਖ ਰਹੇ ਹੋ Pride Punjab TV ਤੇ ਸਾਡੇ ਨਾਲ ਜੁੜੇ ਹੋਏ ਨੇ ਭਾਈ ਕੁਲਦੀਪ ਸਿੰਘ ਜੀ ਦਿਓਲ, ਪ੍ਰੈਜ਼ੀਡੈਂਟ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਇੰਗਲੈਂਡ। ਸੋ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿਉਂਕਿ ਇੱਕ ਇੰਗਲੈਂਡ ਦਾ ਹੀ ਨੌਜਵਾਨ ਜਗਤਾਰ ਸਿੰਘ ਜੋਹਲ, ਜਿਨ੍ਹਾਂ ਨੂੰ ਜੱਗੀ ਜੋਹਲ ਦੇ ਨਾਂ ਤੋਂ ਜਾਣਿਆ ਜਾਂਦਾ ਹੈ, ਪਿਛਲੇ ਸੱਤ ਕੁ ਸਾਲਾਂ ਤੋਂ ਭਾਰਤ ਦੀ ਜੇਲ੍ਹ ਦੇ ਵਿੱਚ ਬੰਦ ਸੀ, ਬੰਦ ਨੇ, ਹਜੇ ਵੀ ਬੰਦ ਨੇ। ਸੋ ਪਿਛਲੇ ਹਫਤੇ ਉਹਨਾਂ ਦੇ ਕੇਸ ਦੇ ਉੱਤੇ ਅਪਡੇਟ ਆਈ ਹੈ ਕਿ ਇੱਕ ਬਾਘੇ ਪੁਰਾਣੇ ਵਾਲਾ ਕੇਸ ਸੀ ਜਿਹਦੇ ਵਿੱਚੋਂ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ। ਸੋ ਹੁਣ ਉਹਨਾਂ ਦੀਆਂ ਜਿਹੜੀਆਂ ਆਜ਼ਾਦੀ ਦੀਆਂ, ਯਾਨੀ ਕਿ ਉਹਨਾਂ ਨੂੰ ਰਿਹਾਈ ਦੀਆਂ ਜਿਹੜੀਆਂ ਉਮੀਦਾਂ ਵਧੀਆਂ ਨੇ ਜਾਂ ਫਿਰ ਹੋਰ ਹਜੇ ਕੇਸ ਪੈਂਡਿੰਗ ਨੇ, ਰਿਹਾਈ ਕਦੋਂ ਤੱਕ ਹੋ ਸਕਦੀ ਹੈ, ਹੋ ਵੀ ਸਕਦੀ ਹੈ, ਨਹੀਂ ਵੀ ਹੋ ਸਕਦੀ, ਇਹ ਆਪਾਂ ਸਾਰੀ ਗੱਲਬਾਤ ਕਰਾਂਗੇ। ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਸਕਾਟਲੈਂਡ ਤੋਂ ਜਗਤਾਰ ਸਿੰਘ ਜੋਹਲ ਜੋ ਕਿ ਸੱਤ ਸਾਲ ਪਹਿਲਾਂ ਪੰਜਾਬ ਜਾਂਦੇ ਆ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਕਿ ਭਾਰਤ ਵਿਰੋਧੀ ਗਤੀਵਿਧੀਆਂ ਦੇ ਵਿੱਚ ਉਹਨਾਂ ਦਾ ਹੱਥ ਹੈਗਾ। ਸੋ ਅੱਜ ਸੱਤ ਸਾਲਾਂ ਬਾਅਦ ਇੱਕ ਕੇਸ ਦੇ ਵਿੱਚ ਉਹਨਾਂ ਨੂੰ ਬਰੀ ਕੀਤਾ ਗਿਆ। ਸੋ ਕਿਵੇਂ ਦੇਖਦੇ ਹੋ ਕੇਸ ਕਿੱਥੋਂ ਤੱਕ ਪਹੁੰਚਿਆ, ਰਿਹਾਈ ਹੋਊਗੀ ਜਾਂ ਨਹੀਂ ਹੋਏਗੀ? ਮੈਂ ਚਾਹੁੰਦਾ ਸਾਰਾ ਕੁਝ ਤੁਸੀਂ ਜਿਹੜੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ ਜੀ।
ਹਾਂਜੀ ਭਾਈ ਸਾਹਿਬ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜਗਤਾਰ ਸਿੰਘ ਜੋਹਲ ਦੀ ਵੀ ਨਿਊਜ਼ ਸੰਗਤਾਂ ਤੱਕ ਫੈਲਾ ਰਹੇ ਹੋ, ਹੋਰ ਵੀ ਜਿਹੜਾ ਤੁਸੀਂ ਹਮੇਸ਼ਾ ਜਿਹੜੀ ਹੈ ਸੱਚ ਦੀ ਆਵਾਜ਼ ਆ ਉਹ ਬੁਲੰਦ ਰੱਖਦੇ ਹੋ। ਸੋ ਜਿਹੜਾ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਸੱਤ ਸਾਲ ਤੋਂ ਉੱਤੇ ਹੋ ਗਏ ਆਪਣੇ ਨੌਜਵਾਨ ਭਾਈ ਜਗਤਾਰ ਸਿੰਘ ਜੋਹਲ ਨੂੰ ਜਿਹੜੇ ਇੰਡੀਅਨ ਹਿਰਾਸਤ ਵਿੱਚ ਹਨ, ਜੋ ਕੁਛ ਕੁ ਹਫ਼ਤੇ ਹੋਏ ਸੀ ਉਹਨਾਂ ਦੇ ਆਨੰਦ ਕਾਰਜ ਹੋਏ ਨੂੰ, ਤੇ ਉਹਨਾਂ ਨੂੰ ਕਿਡਨੈਪ ਕੀਤਾ ਗਿਆ ਪੰਜਾਬ ਦੀਆਂ ਸੜਕਾਂ ਤੋਂ, ਤੇ ਉਹਨਾਂ ਤੇ ਪਾਇਆ ਗਿਆ ਸੀਗਾ ਕੇਸ ਇੱਕ ਬਾਘੇ ਪੁਰਾਣੇ ਦਾ, ਜਿਹੜਾ ਕਿ ਉਹ ਸਾਰਾ ਜਿਹੜਾ ਕੇਸ ਸੀ, ਜਿਹੜਾ ਉਹਨਾਂ ਦੇ ਜੇਲ੍ਹ ਦਾ ਟਾਈਮ ਆ ਉਹਦੇ ਆਲੇ ਦੁਆਲੇ ਰਿਵੋਲਵ ਹੋ ਰਿਹਾ।
ਜੀ
ਹੋਰ ਵੀ ਕੇਸ ਹਨ, ਪਰ ਉਹ ਸਾਰੇ ਜਿੱਦਾਂ ਇਸ ਕੇਸ ਦਾ ਹੀ ਕਹਿ ਲਓ ਕਾਪੀ ਐਂਡ ਪੇਸਟ, ਇਹਦਾ ਹੀ ਐਵੀਡੈਂਸ ਵਰਤਿਆ ਗਿਆ। ਤੇ ਜਿਹੜਾ ਸੁਣਿਆ ਜਾਂਦਾ ਕਿ ਜਿਹੜਾ ਸੀਨੀਅਰ ਪੁਲਿਸ ਅਫੀਸ਼ੀਅਲ ਸੀ ਜਿਹਨੇ ਚਾਰਜੇਸ ਲਾਉਣ ਦੀ ਕੋਸ਼ਿਸ਼ ਕੀਤੀ ਜਾਂ ਅਰੈਸਟ ਕੀਤਾ ਭਾਈ ਜਗਤਾਰ ਸਿੰਘ ਜੋਹਲ ਨੂੰ, ਉਹੀ ਆਪ ਹੀ ਭਗੌੜਾ ਹੈ। ਸੋ ਤੁਸੀਂ ਸਮਝ ਸਕਦੇ ਹੋ ਕਿੰਨਾ ਕੁ ਕੇਸ ਇਹਨਾਂ ਦਾ ਕਿੰਨਾ ਕੁ ਸਟਰੋਂਗ ਹੈ।
ਹੂੰ
ਸੋ ਇਸ ਹਫ਼ਤੇ ਤੁਸੀਂ ਦੇਖਿਆ ਕਿ ਉਹ ਇਹਨਾਂ ਕੇਸਾਂ ਚੋਂ ਬਲੀ ਹੋ ਗਏ, ਜਿਹੜੇ ਬਾਘੇ ਪੁਰਾਣੇ ਦੇ ਕੇਸਾਂ ਚੋਂ ਬਲੀ ਹੋ ਗਏ, ਜਿਹੜੀ ਆਪਣੇ ਲਈ ਬਹੁਤ ਵੱਡੀ ਇੱਕ ਜਿਹੜੀ ਉਮੀਦ ਦੀ ਕਿਰਨ ਤੁਸੀਂ ਕਹਿ ਸਕਦੇ ਹੋ ਬਣ ਗਈ, ਕਿਉਂਕਿ ਐਂ ਲੱਗਦਾ ਸੀਗਾ ਵੀ ਆਪਾਂ ਕੰਮ ਤਾਂ ਕਰ ਰਹੇ ਸੀ, ਪਟੀਸ਼ਨਾਂ ਸਟੇਜਾਂ ਤੋਂ ਬੋਲਦੇ ਹਾਂ ਆਪਾਂ, ਤੁਹਾਡੀ ਸ਼ੋਅ ਤੇ ਵੀ ਬੜਾ, ਆਪਣੇ ਤੁਹਾਡੇ ਚੈਨਲ ਤੇ ਵੀ ਬਹੁਤ ਆਵਾਜ਼ ਚੱਕੀ ਜਗਤਾਰ ਸਿੰਘ ਜੋਹਲ ਲਈ, ਤੇ ਹੋਰਾਂ ਨੇ ਵੀ ਬਹੁਤ ਚੱਕੀ। ਜਿਹੜਾ ਜਿੰਨੀ ਗੱਲਬਾਤ ਇਸ ਨੌਜਵਾਨ ਲਈ ਹੋਈ, ਮੈਂ ਕਹਿੰਦਾ ਸ਼ਾਇਦ ਹੀ ਕਿਸੇ ਲਈ ਹੋਈ ਹੋਵੇ। ਤੇ ਹੁਣ ਜਿਹੜੇ ਫਿਰ ਇਹ ਬਲੀ ਹੋ ਗਏ ਇਹਨਾਂ ਕੇਸਾਂ 'ਚ, ਉਹ ਪਾਰਲੀਮੈਂਟ 'ਚ ਵੀ ਫਿਰ ਗੱਲ ਕੀਤੀ ਗਈ, ਜਿਹੜੇ ਐਮਪੀ ਹਨ ਜਾਜ਼ਰ ਅਟਵਾਲ, ਉਹਨਾਂ ਵੱਲੋਂ ਵੀ, ਜਿਹੜੇ ਜਗਤਾਰ ਸਿੰਘ ਜੋਹਲ ਦੇ ਡੰਬਾਰਟਨ ਤੋਂ ਐਮਪੀ ਹਨ, ਉਹਨਾਂ ਦਾ ਮੈਨੂੰ ਨਾਂ ਵਿਸਰ ਜਾਂਦਾ, ਜਿਹੜਾ ਸਕਾਟਿਸ਼ ਐਮਪੀ ਹਨ, ਉਹਨਾਂ ਨੇ ਵੀ ਆਵਾਜ਼ ਚੱਕੀ ਤੇ ਗੌਰਮੈਂਟ ਵੱਲੋਂ ਇਹ ਰਿਪਲਾਈ ਆਇਆ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਛੇਤੀ ਤੋਂ ਛੇਤੀ ਇਸ ਨੌਜਵਾਨ ਨੂੰ ਘਰ ਲਿਆਂਦਾ ਜਾਵੇ ਤੇ ਜਿਹੜਾ ਇਹਨਾਂ ਤੇ ਟੌਰਚਰ ਕੀਤਾ ਗਿਆ ਉਹਦੇ ਸਖਤੀ ਨਾਲ ਇਨਵੈਸਟੀਗੇਸ਼ਨ ਕੀਤੀ ਜਾਵੇ, ਡੀਟੇਲ 'ਚ ਇਨਵੈਸਟੀਗੇਸ਼ਨ ਹੋਵੇ।
ਇਹਦਾ ਮਤਲਬ ਭਾਈ ਸਾਹਿਬ, ਜੇ ਹੁਣ ਯੂਕੇ ਦੀ ਗਵਰਨਮੈਂਟ ਜਾਂ ਬੀਬੀਸੀ 'ਚ ਮੈਂ ਖਬਰਾਂ ਪੜ੍ਹ ਰਿਹਾ ਸੀਗਾ, ਸੋ ਇਹ ਵੱਡੇ ਇੰਟਰਨੈਸ਼ਨਲ ਅਖਬਾਰਾਂ 'ਚ ਖਬਰਾਂ ਲੱਗਣੀਆਂ, ਗਵਰਨਮੈਂਟ ਦਾ ਰਿਪਲਾਈ ਆਉਣਾ, ਪਾਰਲੀਮੈਂਟ ਦੇ ਵਿੱਚ ਗੱਲਬਾਤ ਤੁਰਨੀ, ਸੋ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਕੜੀ ਜੁੜਦੀ ਹੈ। ਇੱਕ ਸਟਾਰਟਿੰਗ ਜਿਹੜੀ ਆ ਉਹ ਹੋ ਚੁੱਕੀ ਹੈ ਰਿਹਾਈ ਦਾ ਜਿਹੜਾ ਕੰਮ ਹੈਗਾ, ਮੈਨੂੰ ਲੱਗਦਾ ਵੀ ਹੁਣ ਜਲਦੀ ਹੋ ਸਕਦਾ ਹੈ, ਕਿਉਂਕਿ ਇਹ ਜਿਹੜੀਆਂ ਕਾਰਵਾਈਆਂ ਜਦੋਂ ਗਵਰਨਮੈਂਟ ਕਹਿ ਦੇਵੇ, ਕਿਹਾ ਤਾਂ ਚਲੋ ਪਹਿਲਾਂ ਵੀ ਇਹਨਾਂ ਨੇ, ਪਰ ਆਹ ਜਿਹੜੀ ਹੁਣ ਇੱਕ ਕੇਸ ਚੋਂ ਬਰੀ ਹੋਣਾ, ਸੋ ਇਹ ਕਿਤੇ ਨਾ ਕਿਤੇ ਕੁੰਡੀ ਬਣ ਸਕਦੀ ਹੈ ਰਿਹਾਈ ਦੀ।
ਭਾਈ ਸਾਹਿਬ ਜੀ ਦੇਖੋ, ਇਹਦੇ ਇਹ ਖਬਰ ਆਉਣ ਤੋਂ ਬਾਅਦ ਜਿਹੜੇ ਆਪਣੇ ਐਕਟਿਵਿਸਟ ਸਿੰਘ ਸਿੰਘਣੀਆਂ ਸੰਗਤਾਂ 'ਚ ਬੜੀ ਖੁਸ਼ੀ ਦੀ ਲਹਿਰ ਫੈਲੀ, ਕਿਉਂਕਿ ਪਹਿਲਾਂ ਤਾਂ ਇੱਕ ਵਾਰੀ ਇਹੀ ਲੱਗ ਗਿਆ ਸੀ ਜਿੱਦਾਂ ਰਿਹਾ ਹੀ ਹੋ ਗਿਆ ਹੁੰਦਾ ਜਗਤਾਰ ਸਿੰਘ ਜੌਹਲ, ਪਰ ਇਹ ਹਜੇ ਰਿਹਾਈ ਨਹੀਂ ਹੋ ਗਈ ਕਿਉਂਕਿ ਉਹਨਾਂ ਨੇ ਹੋਰ ਕੇਸ ਵੀ ਉਹਨਾਂ ਤੇ ਪਿੰਨ ਕੀਤੇ ਹਨ, ਪਰ ਉਹ ਕੇਸ ਵੀ ਕਿਉਂਕਿ ਸਿਮਿਲਰ ਐਵੀਡੈਂਸ, ਸਿਮਿਲਰ ਐਲੀਗੇਸ਼ਨ ਆ, ਉਹ ਵੀ ਇਸ ਕੇਸ ਦੇ ਟੁੱਟਣ ਨਾਲ ਬਾਕੀ ਦੇ ਵੀ ਇਦਾਂ ਹੀ ਖਿੰਡ ਜਾਣੇ। ਮਹਾਰਾਜ ਕਿਰਪਾ ਕਰਨ ਤੇ ਇਹ ਆਪਣੇ ਵਿੱਚ ਛੇਤੀ ਹੋਈ ਆਪਣੇ ਆਪਣੇ ਵਿੱਚ ਵੀ ਆਉਣ, ਘਰ ਪਰਿਵਾਰ ਚ ਆ ਕੇ ਵਿਚਰਨ, ਆਪਦੇ ਪਰਿਵਾਰ ਨੂੰ ਗਾਂਹ ਦੇਖ ਸਕਣ। ਦੇਖੋ ਸਾਢੇ ਸੱਤ ਸਾਲ ਖਾਲਸਾ ਜੀ ਬੜਾ ਲੰਬਾ ਸਮਾਂ ਹੋ ਜਾਂਦਾ, ਤੇ ਮਹਾਰਾਜ ਕਿਰਪਾ ਕਰਨ ਤੇ ਇਹ ਨੌਜਵਾਨ ਛੇਤੀ ਆਪਦੇ ਪਰਿਵਾਰ ਚ ਆਉਣ।
ਜੀ ਬਿਲਕੁਲ ਬਿਲਕੁਲ, ਵਾਕਿਆ ਹੀ ਸੋ ਇਹ ਗੱਲ ਤੁਰੀ ਆ ਤੇ ਕਿਸੇ ਚੰਗੇ ਪਾਸੇ ਹੀ ਲੱਗੇਗੀ। ਭਾਈ ਸਾਹਿਬ, ਬਹੁਤ ਧੰਨਵਾਦ ਕਰਦਾ ਮੈਂ ਤੁਹਾਡਾ ਜੀ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।